NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਨਵਾਂਸ਼ਹਿਰ ਦੇ ਨਜ਼ਦੀਕੀ ਪਿੰਡ ਸੋਨਾ ਵਿਖੇ ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਨੂੰ ਸਮਰਪਿਤ ਅਠਾਈਵਾਂ ਪਿੰਡ ਪੱਧਰ football tournament youth football sports ਅਤੇ ਵੈਲਫੇਅਰ ਕਲੱਬ, ਗ੍ਰਾਮ ਪੰਚਾਇਤ, ਐਨ ਆਰ ਆਈਜ਼ ਅਤੇ ਸਮੂਹ ਪਿੰਡ ਵਾਸੀ ਸੋਨਾ ਦੇ ਸਹਿਯੋਗ ਦੇ ਨਾਲ ਕਰਵਾਇਆ ਗਿਆ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਮੰਨਾ, ਗੋਪੀ, ਮੀਤ, ਜੱਸਾ, ਬਿੱਲਾ, ਕਰਨ, ਹਰਸ਼, ਰਿੰਕੂ, ਜੀਤਾ ਤੇ ਮੰਨਾ ਹਲਵਾਈ ਤੇ ਹੈਪੀ ਗੋਰੇ, ਕੁੱਲ ਮਿਲਾ ਕੇ।
ਹੋ ਜਾ ਇੱਕ ਵਾਰੀ ਸਰ, ਹੋ ਜਾ ਇੱਕ ਵਾਰੀ ਨਾਲ।
ਆਪਣੀਆਂ ਜਾਨਾਂ ਨੂੰ ਬਰਬਾਦ ਕਰਦਾ ਹੈ। ਪੰਜਾਬ ਦੀ ਧਰਤੀ ਸੂਰਾਂ ਵੀਰਾਂ ਯੋਧਿਆਂ ਬਹਾਦਰਾਂ ਦੀ ਧਰਤੀ ਹੈ।
ਹਾਂਜੀ ਸਰ, ਇੱਧਰ ਜੀ। ਸੌਰੀ।
ਭਾਜੀ, ਇਹਨਾਂ ਦੇ ਨਾਂ ਅਨਾਉਂਸਮੈਂਟ ਹੋ ਗਿਆ ਹੈ। ਬਲਵਿੰਦਰ ਸਿੰਘ ਖੇੜਾ ਸਾਹਿਬ।
ਗੋਪੀ ਵੀਰ ਟਾਲੀ ਭਰਾ ਸਾਡਾ ਹਾਕੀ ਨਾਲ ਵੇਖ ਦਿੰਦਾ ਪਾਲਾ ਭਾਈ ਸਾਡਾ ਰਵੀ ਨਾਲ ਮੰਨਾ ਗੋਪੀ ਜੱਸਾ ਬਿੱਲੂ ਪੁੱਤ ਕਮਾਊ ਹੈ। ਸਾਡੇ
ਹਾਂਜੀ, ਇੱਧਰ ਜੀ ਰਮਨੇ।
ਹਰ ਮਾਂ ਦਾ ਪੁੱਤ ਕਮਾਊ ਹੈ। ਇਹ ਚਰਚੇ ਹੁੰਦੇ ਆ ਮੇਰੇ ਮਿੱਤਰੋ। ਇਹ ਸੋਹਣੇ ਪੁੱਤ ਨੂੰ ਮਾਂ ਦਾ ਫਿਕਰ ਹੁੰਦਾ ਹੈ ਤੇ ਮਾਂ ਦੇਖ ਕੇ ਪੁੱਤ ਨੂੰ ਭੁੱਲ ਜਾਂਦੀ। ਜਿਹੜਾ ਪੁੱਤ ਕਮਾਊ ਨਿਕਲੇ, ਉਸ ਮਾਂ ਦੀ ਲਾਟਰੀ ਖੁੱਲ ਜਾਂਦੀ, ਉਸ ਮਾਂ ਦੀ ਲਾਟਰੀ ਖੁੱਲ ਜਾਂਦੀ।
ਹਾਂ ਹਾਂ ਸਰ।
ਚਰਚੇ ਹੁੰਦੇ ਆ ਮੇਰੇ ਮਿੱਤਰੋ। ਇਹ ਗੱਲਾਂ ਲੱਗਦੀਆਂ ਟਿਕਾਣੇ ਜਦੋਂ ਪਤਾ ਲੱਗਦਾ ਯੋਧਿਆਂ ਸੂਰਮਿਆਂ ਦਾ, ਜਦ ਕੋਈ ਘਟਨਾ ਵਤਨ ਤੋਂ ਭੁੱਲ ਜਾਂਦੀ, ਉਸ ਕੌਮ ਨੂੰ ਕਰੇ ਆ ਤਰੇ ਘਾਟੇ ਦੇ ਚਰਚੇ ਹੁੰਦੇ ਆ। ਪਰ ਸੋਹਣੇ ਮੁਕਾਬਲੇ ਆ। ਅੱਜ ਸੋਹਣੇ ਪਿੰਡ ਦੇ ਵਿੱਚ ਵੱਡੀਆਂ ਰੌਣਕਾਂ ਲੱਗੀਆਂ। ਮੈਂ ਬੇਨਤੀ ਕਰਦਾ ਵੀ ਬਾਰ-ਬਾਰ, ਇੱਕ ਪਾਸੇ ਘਮਾਰੀ ਪਿੰਡ ਤੇ ਦੂਜੇ ਪਾਸੇ ਸੋਨਾ ਪਿੰਡ ਵਿੱਚ ਤੇ ਪੰਦਰਾਂ ਮਿੰਟ ਜਿਹੜਾ ਮੈਚ ਸ਼ੁਰੂ ਹੋ ਜਾਣਾ ਹੈ। ਆਪਣਾ ਵਿਸ਼ੇਸ਼ ਤੌਰ ਤੇ ਆਇਆ ਹੈ। ਉਹ ਕਹਿੰਦੇ ਸਪੈਸ਼ਲ ਸਮਾਂ ਖੜਿਆ, ਉਹ ਕਹਿੰਦੇ ਪੂਰੀ ਬੱਲੇ ਬੱਲੇ ਕਰਾਵਾਂਗੇ। ਸੋਨੇ ਦੇ ਵਿੱਚ ਜਿੱਥੇ ਪੰਚਾਇਤ ਇੱਕ ਮੁੱਠ ਇੱਕ ਜੁੱਟ ਹੋ ਗਈ ਹੈ, ਕੋਈ ਪੱਖਪਾਤ ਵਾਲੀ ਗੱਲ ਨਹੀਂ। ਤੇ ਉਧਰਲੇ ਪਾਸੇ ਕਹਿੰਦੇ ਰੱਸਾ ਖਿੱਚੀ ਮੁਕਾਬਲੇ ਸਾਡੇ ਸਾਹਮਣੇ ਹੋਣੇ ਆ। ਮੈਂ ਬੇਨਤੀ ਕਰਦਾ ਉਹਨਾਂ ਸਾਰੇ ਪਲੇਅਰਾਂ ਨੂੰ ਕਿ ਤੁਸੀਂ ਜਲਦ ਤੋਂ ਜਲਦੀ ਗਰਾਊਂਡ 'ਤੇ ਚੜ੍ਹ ਜਾਓ। ਸਿਆਲ ਦੇ ਦਿਨ ਹੈ, ਗਰਮੀ ਮਹੀਨਾ, ਦਿਨ ਛੋਟੇ ਹੈ। ਹੁਣ ਚੜ੍ਹਦੇ ਦਾ ਪਤਾ ਲੱਗਦਾ, ਡਿੱਗਦੇ ਦਾ ਪਤਾ ਨਹੀਂ ਲੱਗਦਾ। ਔਰ ਮੈਂ ਬੇਨਤੀ ਕਰਦਾ ਇਹ ਕੰਮ ਜਿੰਨਾ ਜਲਦੀ ਹੋਵੇ ਓਨਾ ਹੀ ਵਧੀਆ।
ਜਗਵਾਲ ਸਾਹਿਬ, ਅੱਜ ਦੇ ਪ੍ਰੋਗਰਾਮ ਇਹ ਅਠਾਈਵਾਂ ਟੂਰਨਾਮੈਂਟ ਹੈ।
ਔਰ ਸਾਡੇ ਪਿੰਡ NawanShahr Sargarmiyan ਤੋਂ ਬਾਹਰ ਤੋਂ ਪਰਦੇਸੀ ਸਾਹਿਬ ਕਹਿੰਦੇ ਚੇਚੇ ਤੌਰ ਤੇ ਸਾਡੇ ਪ੍ਰੈਸ ਰਿਪੋਰਟਰ ਸਾਹਿਬਾਨ।
ਹਾਂਜੀ, ਇੱਕ ਮਿੰਟ ਭਾਜੀ। ਰਹਿੰਦੇ ਹੋ। ਹਾਂਜੀ। ਲਾਲੀ ਭਾਜੀ। ਜਿਹੜਾ ਟੂਰਨਾਮੈਂਟ ਚੱਲ ਰਿਹਾ ਪਿੰਡ ਸੋਨੇ ਦੇ ਵਿੱਚ, ਆਪ ਜੀ ਦਾ।
ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਪਿੰਡ ਸੋਨਾ ਦੀ ਸਾਰੀ ਹੀ ਨਗਰ ਪੰਚਾਇਤ ਵੱਲੋਂ, ਪਿੰਡ ਦੇ ਸਾਰੇ ਸਤਿਕਾਰਯੋਗ ਐਨ ਆਰ ਆਈ ਭਰਾਵਾਂ ਵੱਲੋਂ ਤੇ ਸਮੁੱਚੇ ਨਗਰ ਦੀਆਂ ਸੰਗਤਾਂ ਵੱਲੋਂ ਸਾਂਝੇ ਤੌਰ ਤੇ ਜਿਹੜਾ ਅਠਾਈਵਾਂ ਇਹ ਜਿਹੜਾ ਫੁੱਟਬਾਲ ਦਾ ਟੂਰਨਾਮੈਂਟ ਕਰਵਾਇਆ ਜਾ ਰਿਹਾ। ਸੋ ਜਿੱਥੇ ਮੈਂ ਸਮੁੱਚੇ ਨਗਰ ਨੂੰ ਵਧਾਈਆਂ ਦਿੰਦਾ, ਉੱਥੇ ਮੈਂ ਸਮੁੱਚੀ ਆਮ ਆਦਮੀ ਪਾਰਟੀ ਵੱਲੋਂ, ਪੰਜਾਬ ਸਰਕਾਰ ਵੱਲੋਂ ਇਹਨਾਂ ਦਾ ਧੰਨਵਾਦ ਵੀ ਕਰਦਾ ਕਿ ਇਹਨਾਂ ਨੇ ਅ, ਬੱਚਿਆਂ ਨੂੰ ਗਰਾਊਂਡ ਨਾਲ ਜੋੜਨ ਦੇ ਲਈ ਇਹ ਜਿਹੜਾ ਵਿਸ਼ੇਸ਼ ਉਪਰਾਲਾ ਕੀਤਾ, ਉਹਦੇ ਲਈ ਸਮੁੱਚੇ ਨਗਰ ਦਾ ਬਹੁਤ ਬਹੁਤ ਧੰਨਵਾਦ। ਔਰ ਦੂਸਰੀ ਗੱਲ ਕਿ ਇੱਕ ਗਰਾਊਂਡ ਹੀ ਇੱਕੋ ਇੱਕ ਮਾਧਿਅਮ ਆ ਜਿਹੜਾ ਬੱਚਿਆਂ ਨੂੰ ਸਰੀਰਕ ਪੱਖੋਂ ਤੰਦਰੁਸਤ ਰੱਖਣ ਦੇ ਲਈ ਔਰ ਅ, ਬੁਰੀਆਂ ਅਲਾਮਤਾਂ ਤੋਂ, ਨਸ਼ੇ ਦੀ ਭੈੜੀ ਅਲਾਮਤ ਤੋਂ ਬਚਾਉਣ ਦੇ ਲਈ। ਅ, ਜਿਹੜਾ ਬੱਚਾ ਗਰਾਊਂਡ ਨਾਲ ਜੁੜ ਗਿਆ, ਉਹ ਇਸ ਅਲਾਮਤ ਤੋਂ ਬਚ ਜਾਂਦਾ। ਸੋ ਅੱਜ ਸ- ਅ, ਪਿੰਡ ਸੋਨਾ ਦੀ ਸਮੁੱਚੀ ਸੰਗਤ ਵੱਲੋਂ, ਅ, ਖਾਸ ਤੌਰ ਤੇ ਐਨ ਆਰ ਆਈਆਂ ਭਰਾਵਾਂ ਵੱਲੋਂ ਤੇ ਪਿੰਡ ਦੀ ਨਗਰ ਪੰਚਾਇਤ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ, ਉਹਦੀ ਜਿੰਨੀ ਸ਼ਲਾਘਾ ਕੀਤੀ ਜਾਵੇ ਘੱਟ ਆ। ਮੈਂ ਅੱਜ ਦੇ ਇਸ ਅਠਾਈਵੇਂ ਟੂਰਨਾਮੈਂਟ ਦੀਆਂ ਸਮੁੱਚੇ ਨਗਰ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ।
ਤੇ ਦੁਨੀਆ ਕਹਿੰਦੇ ਟੂਰਨਾਮੈਂਟ ਪਿੰਡ ਸੋਨੇ ਦਾ ਟੂਰਨਾਮੈਂਟ ਹੈ। ਕਹਿੰਦੇ ਸਰਦਾਰ ਭਾਗ ਸਿੰਘ ਜੌਹਲ ਸਾਹਿਬ ਜਿਨ੍ਹਾਂ ਦੀ ਰਹਿਨੁਮਾਈ ਹੇਠ ਲਾਵੇ ਜਾਂਟੇ ਬਾਈ, ਇੱਕ ਵਾਰ ਪਤਾ ਲੱਗੇ ਕਿ ਜੰਟਾ ਵੀ ਸਾਡੇ ਪਿੰਡ ਨਗਰ ਸੋਨੇ ਦੇ ਵਿੱਚ ਪਹੁੰਚਿਆ ਹੋਇਆ। ਅੱਜ ਸਾਡੇ ਪਿੰਡ ਦੇ ਵਿੱਚ ਜਾਂਟੇ ਬਾਈ ਇਹ ਫਾਈਨਲ ਟੂਰਨਾਮੈਂਟ ਹੋ ਚੁੱਕਾ। ਤੁਹਾਡਾ ਹਾਰਦਿਕ ਸਵਾਗਤ ਕਰਦੇ ਆ। ਸਾਨੂੰ ਤਾਂ ਇੰਨੀਆਂ ਗੱਲਾਂ ਨਹੀਂ ਆਉਂਦੀਆਂ ਤੇ ਲਓ ਜੀ, ਬਹੁਤਾ ਸਮਾਂ ਨਹੀਂ, ਜੰਟਾ ਬਾਈ।
ਪਹਿਲਾਂ ਤਾਂ ਸਾਡੇ ਆਪਣੇ ਜਨਤੇ ਦੀ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਇੱਕ ਵਾਰੀ ਜ਼ੋਰਦਾਰ ਜੈਕਾਰਾ ਜ਼ਰੂਰ ਲਾ ਦਿਓ ਸਾਰੇ, ਬੋਲੇ ਸੋ ਨਿਹਾਲ। ਸੋ ਅੱਜ ਬਹੁਤ ਹੀ ਵਧੀਆ ਲੱਗਿਆ, ਤੁਸੀਂ ਇੰਨਾ ਮਾਣ ਬਖਸ਼ਿਆ। ਸਾਰੇ ਪਿੰਡ ਦੇ ਹਿੱਸੇ ਪਲੇਅਰ ਖੇਡ ਰਹੇ ਆ। ਮੈਂ ਵੀ ਇੱਕ ਪਲੇਅਰ ਤੋਂ ਸ਼ੁਰੂ ਕੀਤਾ ਤੇ ਅੱਜ ਗਾਇਕੀ ਦੇ ਖੇਤਰ ਵਿੱਚ ਮਹਾਰਾਜ ਨੇ ਸਾਡੀ ਲਾਜ ਰੱਖੀ।
ਮੈਨੇ
ਸੋ
ਇੱਕ ਮਿੰਟ,
ਯਾਰ ਮਾਈਕ ਮਾਰੇ ਲੱਗ ਪਏ, ਮਾਰੇ ਦਾ ਮੂੰਹ ਹੋ ਰਿਹਾ।
ਇੱਕ ਮਿੰਟ ਜੀ।
ਇਹਨਾਂ ਦੇ ਵਿੱਚੋਂ ਹੀ ਦੁਨੀਆ ਦਾ ਨਾਮ ਚਮਕਾਉਣ ਵਾਲੇ ਪਲੇਅਰ ਨਿਕਲਦੇ ਆ। ਸੋ ਇਹਨਾਂ ਲਈ ਇੱਕ ਤੁਹਾਨੂੰ ਗਾਣਾ ਸੁਣਾਉਣਾ, ਸਾਰੇ ਜਾਣੇ ਤਾੜੀ ਮਾਰ ਕੇ ਦੱਸੋ ਕਿਵੇਂ ਲੱਗਿਆ। ਤੇ ਕਿਹੜੀ ਗੱਲੋਂ ਕਰਾਂ ਰੁਸਵਾਈਆਂ ਝੱਲੀਏ, ਕਿਹੜੀ ਗੱਲੋਂ ਕਰਾਂ ਰੁਸਵਾਈਆਂ ਝੱਲੀਏ, ਨੀ ਆਪੇ ਮਿਹਨਤਾਂ ਦਾ ਮੁੱਲ ਮਿਲ ਜੂ। ਹਲੇ ਖੰਭ ਨਾ ਉਡਾਣਾ ਫਿਰਦੇ, ਅੱਜ ਜਦੋਂ ਉੱਡੇ ਦੁਨੀਆ ਹੀ ਹਿੱਲ ਜੂ। ਓਏ ਅਸੀਂ ਰਾਜੇ ਪੁਰਸ ਦੇ ਵਾਂਗਰਾਂ ਹਰ ਹਰ ਜਿੱਤ ਜਾਵਾਂਗੇ, ਸਾਡੀ ਚਾਲ ਕੱਛੂ ਕੰਮੇ ਵਰਗੀ, ਪਹਿਲੇ ਨੰਬਰਾਂ ਤੇ ਆਵਾਂਗੇ। ਦਿਲਾਂ ਵਿੱਚ ਕਾਇਮ ਜਜ਼ਬੇ ਤੇ ਆਪੇ ਮੰਜ਼ਿਲਾਂ ਦਾ ਰਾਹ ਖੁੱਲ ਜੂ। ਹਲੇ ਖੰਭ ਨਾ ਉਡਾਣਾ ਫਿਰਦੇ, ਅੱਜ ਜਦੋਂ ਉੱਡੇ ਦੁਨੀਆ ਹੀ ਹਿੱਲ ਜੂ, ਉੱਡੇ ਦੁਨੀਆ ਹੀ ਹਿੱਲ ਜੂ। ਓਏ ਅਸੀਂ ਪੈਸੇ ਦੀ ਚਮਕ ਵਾਲੇ ਨਾ, ਉਹ ਪਰ ਦਿਲ ਲਿਸ਼ਕੋਰਾ ਮਾਰਦਾ, ਧੱਕੇ ਖਾ ਖਾ ਕੇ ਅੱਗੇ ਵਧਿਆ, ਹੋਈ ਨੀ ਛੇਤੀ ਵੀ ਨੀ ਹਾਰਦਾ। ਹਲੇ ਵਾਂਗ ਹਨੇਰੀਆਂ ਦੇ ਤੇ ਕਿਤੇ ਬਣ ਕੇ ਤੂਫਾਨ ਝੁੱਲ ਜੂ। ਹਲੇ ਖੰਭ ਨਾ ਉਡਾਣਾ ਫਿਰਦੇ, ਅੱਜ ਜਦੋਂ ਉੱਡੇ ਦੁਨੀਆ ਹੀ ਹਿੱਲ ਗਈ, ਉੱਡੇ ਦੁਨੀਆ ਹੀ ਹਿੱਲ ਗਈ। ਸੋ ਕਿਵੇਂ ਲੱਗਿਆ ਦੱਸ ਦਿਓ ਕਰੀ ਨਾਲੇ। ਟੱਕਦੇ ਤੇਰੇ ਜੱਟ ਫੁੱਗਣਾ ਵਾਂਗੂ ਵਿਗੜੇ, ਬ੍ਰਿਟਿਸ਼ ਰਾਜ ਵਿੱਚ ਬਣੇ ਦੋਹਾਂ ਦੇ ਵਰਗੇ ਸਾਡੇ ਵਿਗੜੇ। ਉਹ ਕਾਹਦੀ ਨਾਲ ਦੇ ਵਾਂਗ ਜ਼ਬਾਨਾਂ ਪੱਕੀਆਂ ਹੀ ਮਿਲਣਗੀਆਂ, ਟੱਕ ਵਿਚਾਲੇ ਦੇਖ ਕੋਠੀਆਂ ਛੱਤੀਆਂ ਹੀ ਮਿਲਣਗੀਆਂ। ਜਦ ਜੀ ਕਰਦਾ ਆਇਆ ਜੀ ਤੇਰਾ welcome ਹੈ ਮਿੱਤਰਾ, ਉਹ ਚਾਹੇ ਤੇ ਤਸਵੀਰਾਂ ਤੈਨੂੰ ਤੱਤੀਆਂ ਮਿਲਣਗੀਆਂ। ਉਹ ਚਾਹਾਂ ਤੇ ਤਸਵੀਰਾਂ ਤੈਨੂੰ ਤੱਤੀਆਂ ਹੀ ਮਿਲਣਗੀਆਂ। ਸੌ ਦਾਦੇ ਦੀ ਖੂਨ ਸਾਡੇ ਵਿੱਚ ਹੁੰਦੀ ਨਹੀਂ ਗਦਾਰੀ, ਔਰ ਰੋਡ ਦੇ ਗਾਡਰ ਵਰਗੇ ਬੰਦੇ ਗਾਡਰਾਂ ਦੇ ਨਾਲ ਯਾਰੀ, ਔਰ ਰੋਡ ਦੇ ਗਾਡਰ ਵਰਗੇ ਬੰਦੇ ਗਾਡਰਾਂ ਦੇ ਨਾਲ ਯਾਰੀ। ਉਹ ਜਿਹੜਾ ਮੂਹਰੇ ਅੜਿਆ ਰੁੱਟੀਆਂ ਥੱਕੀਆਂ ਹੀ ਮਿਲਣਗੀਆਂ, ਜੇਬਾਂ ਦੇ ਵਿੱਚ ਡੱਬੀਆਂ ਚਾਂਦੀ ਦੀਆਂ ਰੱਖੀਆਂ ਹੀ ਮਿਲਣਗੀਆਂ। ਚਲੋ ਬੰਦੇ ਦੇ ਛਿੱਤਰ ਵੀ ਅਸੀਂ ਰੂਹ ਨਾਲ ਫੇਰੀਦਾ, ਆ ਨਾਲ ਪਾਵੇ ਦੇ ਤਿੰਨ ਪੰਦਰਾਂ ਤੈਨੂੰ ਰੱਖੀਆਂ ਹੀ ਮਿਲਣਗੀਆਂ। ਜਦ ਜੀ ਕਰਦਾ ਆ ਜੀ ਤੇਰਾ welcome ਹੈ ਮਿੱਤਰਾ, ਉਹ ਚਾਹਾਂ ਤੇ ਤਸਵੀਰਾਂ ਤੈਨੂੰ ਟੱਟੀਆਂ ਹੀ ਮਿਲਣਗੀਆਂ।
ਦੇਖੋ ਜੀ, ਆਪਾਂ ਖੇਡਾਂ ਨੂੰ ਪਹਿਲੀ ਗੱਲ ਤਾਂ ਜਿਹੜੀਆਂ ਖੇਡਾਂ ਹੁੰਦੀਆਂ ਉਹ ਆਪਣੇ ਦੇਸ਼ ਦਾ ਸਰਮਾਇਆ। ਸੋ ਸਾਰੇ ਪਲੇਅਰ ਬਹੁਤ ਵਧੀਆ ਖੇਡ ਰਹੇ, ਮੈਂ ਦੇਖ ਰਿਹਾ ਅਤੇ ਮੈਨੂੰ ਵੀ ਬਹੁਤ ਮਜ਼ਾ ਆ ਰਿਹਾ ਦੇਖ ਕੇ ਸਾਰਾ। ਸੋ ਆਪਾਂ ਇਹੀ ਵੱਧ ਤੋਂ ਵੱਧ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਖੇਡਾਂ ਦਾ ਉਪਰਾਲਾ ਕਰਨਾ ਚਾਹੀਦਾ, ਕਿਉਂ ਜੋ ਆਪਣੀ ਨੌਜਵਾਨ ਪੀੜ੍ਹੀ ਆ ਉਹ ਬਾਹਰ ਨੂੰ ਜਾ ਰਹੀ ਆ ਸਾਰੀ। ਸੋ ਇੱਦਾਂ ਦੀਆਂ ਗੇਮਾਂ ਸਾਰੇ ਖੇਡਣਗੇ, ਇੱਕ ਤਾਂ ਫਿੱਟ ਰਹਿਣਗੇ ਸਾਰੇ ਮੁੰਡੇ, ਦੂਜਾ ਨਸ਼ਿਆਂ ਤੋਂ ਦੂਰ ਰਹਿਣਗੇ। ਸੋ ਸਾਰਿਆਂ ਨੂੰ ਇਹੀ ਮੇਰੇ ਵੱਲੋਂ ਇੱਕ ਅਪੀਲ ਆ ਕਿ ਸਾਰੇ ਪਿੰਡਾਂ ਨੂੰ ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਅਤੇ ਬਹੁਤ ਮਜ਼ਾ ਆਇਆ ਇੱਥੇ ਆਣ ਕੇ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਪਹਿਲਾਂ ਜਿੰਨਾ ਇੰਨਾ ਮਾਣ ਦਿੱਤਾ ਸਾਰਿਆਂ ਨੇ।
ਸਰ, ਪੰਜਾਬ ਦੀ ਯੁਵਾ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਯੁਵਾ ਪੀੜ੍ਹੀ ਦੇਖੋ ਜੀ, ਆਪਾਂ ਮੈਚ 'ਤੇ ਆਏ ਹਾਂ, ਸੋ ਕਿੰਨਾ ਸਵਾਦ ਆ ਰਿਹਾ, ਸਾਰੇ ਜਾਣੇ ਦੇਖ ਰਹੇ ਆ। ਯੁਵਾ ਪੀੜ੍ਹੀ ਨੂੰ ਇਹੀ ਚਾਹੀਦਾ ਕਿ ਨਸ਼ਿਆਂ ਤੋਂ ਦੂਰ ਰਹਿਣ ਅਤੇ ਵੱਧ ਤੋਂ ਵੱਧ ਗੇਮਾਂ ਨਾਲ ਪਿਆਰ ਕਰਨ, ਖੇਡਣ, ਆਪਣੇ ਆਪ ਨੂੰ ਫਿੱਟ ਰੱਖਣ ਅਤੇ ਚੰਗੀ ਜ਼ਿੰਦਗੀ ਜੀਣ।
ਟੂਰਨਾਮੈਂਟ ਹੋ ਰਿਹਾ, ਉਹਦੇ ਸੰਬੰਧੀ ਜਾਣਕਾਰੀ।
ਹਾਂਜੀ, ਇਹ ਜਿਹੜਾ ਟੂਰਨਾਮੈਂਟ ਆ, ਇਹ ਹਰ ਸਾਲ ਦੀ ਤਰ੍ਹਾਂ ਜਿੱਦਾਂ ਅਠਾਈਵਾਂ ਜਿਹੜਾ ਵਿਸ਼ਾਲ ਸ੍ਰੀ ਗੁਰੂ ਅੰਗਦ ਦੇਵ ਜੀ ਦੀ ਯਾਦ ਨੂੰ ਸਮਰਪਿਤ ਟੂਰਨਾਮੈਂਟ ਆ, ਇਹ ਹਰ ਸਾਲ ਹੁੰਦਾ। ਇਸ ਵਾਰ ਵੀ ਇਹ ਬੜਾ ਵੱਧ ਚੜ੍ਹ ਕੇ ਜਿਹੜਾ ਟੂਰਨਾਮੈਂਟ ਹੋ ਰਿਹਾ। ਇਹਦੇ ਵਿੱਚ ਵੱਡੇ ਇਨਾਮ ਨੇ। ਇਹਦੇ ਵਿੱਚ ਸਾਨੂੰ ਵੱਡਾ ਐਨ ਆਰ ਆਈਆਂ ਨੇ ਵੀ ਅਤੇ ਨਗਰ ਨਿਵਾਸੀਆਂ ਨੇ ਵੀ ਸਹਿਯੋਗ ਦਿੱਤਾ ਆ। ਸੋ ਇਹ ਹਰ ਸਾਲ ਅਸੀਂ ਕਰਵਾਉਂਦੇ ਰਵਾਂਗੇ ਔਰ ਪਿੱਛੋਂ ਚੱਲਿਆ ਵੀ ਆਉਂਦਾ, ਕਰਵਾਉਂਦੇ ਹੀ ਰਹਾਂਗੇ। ਬਹੁਤ ਵਧੀਆ ਟੂਰਨਾਮੈਂਟ ਆ ਔਰ ਇਹਦੇ ਵਿੱਚ ਆ ਤੁਸੀਂ ਦੇਖ ਰਹੇ ਹੋ ਬੱਚਿਆਂ ਦੀਆਂ ਦੌੜਾਂ ਵੀ ਕਰਵਾਈਆਂ ਜਾ ਰਹੀਆਂ ਅਤੇ ਹੋਰ ਰਵਾਇਤੀ ਖੇਡਾਂ ਵੀ ਅਸੀਂ ਜਿਹੜੀਆਂ ਕਰਵਾਈਆਂ ਆ ਅਤੇ ਫਾਈਨਲ ਮੁਕਾਬਲੇ ਅੱਜ ਦੇ ਆ। ਇਹ ਸੋਨਾ ਔਰ ਬਰਨਾਲਾ ਦਾ ਜਿਹੜਾ ਸੀਗਾ ਮੈਚ ਜਿਹੜਾ ਚੱਲ ਰਿਹਾ, ਹਾਫ ਹੋਇਆ। ਫਿਰ ਇਸ ਤੋਂ ਬਾਅਦ ਲਾਸਟ ਜਿਹੜਾ ਆ ਮੈਚ ਸਾਡਾ ਏ ਟੀਮ ਦਾ ਆ, ਉਹ ਹੋਏਗਾ ਸੋਨਾ ਔਰ ਧਮਾਈ ਦਾ, ਏ ਟੀਮਾਂ ਦਾ। ਅਤੇ ਬਹੁਤ ਵਧੀਆ ਇਹ ਮਤਲਬ ਪਿੰਡ ਵਾਸੀਆਂ ਦਾ ਸਾਨੂੰ ਬਹੁਤ ਸਹਿਯੋਗ ਆ। ਨਗਰ ਪੰਚਾਇਤ ਅਤੇ ਟੂਰਨਾਮੈਂਟ ਕਮੇਟੀ ਜਿਹੜੀ ਇਸ ਸਾਲ ਅਸੀਂ ਬਣਾਈ ਆ ਅਤੇ ਉਹਦੇ ਸਹਿਯੋਗ ਨਾਲ ਇਹ ਜਿਹੜਾ ਆ ਟੂਰਨਾਮੈਂਟ ਆ ਇਹ ਹੋ ਰਿਹਾ।
ਇਹਦੇ ਵਿੱਚ ਪਹਿਲਾ ਪ੍ਰਾਈਜ਼ ਕਿਹੜਾ ਦੇ ਰਹੇ ਜੀ?
ਪਹਿਲਾ ਪ੍ਰਾਈਜ਼ ਅਸੀਂ ਨਾ ਪੰਤਾਲੀ ਹਜ਼ਾਰ ਰੁਪਇਆ ਆ ਅਤੇ ਦੂਜਾ ਹੈਗਾ ਜਿਹੜਾ ਰਨਰ ਦਾ, ਉਹ ਹੈਗਾ ਆ ਪੈਂਤੀ ਹਜ਼ਾਰ ਅਤੇ ਏ ਟੀਮ ਵਾਸਤੇ ਗਿਆਰਾਂ ਹਜ਼ਾਰ ਆ ਅਤੇ ਰਨਰ ਲਈ ਹੈਗਾ ਜਿਹੜਾ ਆਪਣੇ ਇਕਿਆਸੀ ਸੌ ਰੁਪਇਆ।
ਤੇ ਟੂਰਨਾਮੈਂਟ ਕਰਾਉਣ ਦਾ ਮੇਨ ਮਕਸਦ ਕੀ ਆ?
ਮੇਨ ਮਕਸਦ ਇਹ ਆ ਜੀ, ਜਿੱਦਾਂ ਕਿ ਬੱਚਿਆਂ ਨੂੰ ਜਿਹੜਾ ਖੇਡਾਂ ਵੱਲ ਜੋੜਨਾ, ਨਸ਼ਿਆਂ ਤੋਂ ਦੂਰ ਕਰਨਾ, ਚੰਗੀ ਸਿਹਤ ਮਿਲੇਗੀ, ਬੱਚੇ ਮਤਲਬ ਤਾਕਤਵਰ ਹੋਣਗੇ, ਮਜ਼ਬੂਤ ਹੋਣਗੇ ਔਰ ਨਸ਼ਿਆਂ ਤੋਂ ਹਟ ਕੇ ਰਹਿਣਗੇ। ਜਿੱਦਾਂ ਅੱਜ ਕੱਲ੍ਹ ਜਿਹੜੀ ਨਸ਼ਿਆਂ ਦੀ ਬਿਮਾਰੀ ਆ, ਉਹ ਬਹੁਤ ਲੱਗੀ ਹੋਈ ਆ ਨੌਜਵਾਨ 'ਚ। ਜੇ ਬੱਚੇ ਛੋਟੇ ਹੁੰਦੇ ਹੀ ਗਰਾਊਂਡ ਨਾਲ ਜੁੜ ਜਾਣਗੇ ਅਤੇ ਅੱਗੇ ਜਾ ਕੇ ਅੱਛੇ ਪਲੇਅਰ, ਅੱਗੇ ਜਾ ਕੇ ਜਿੱਦਾਂ ਸਾਡੀਆਂ ਫੌਜ ਦੀਆਂ ਜੋਬਾਂ ਨੇ, ਪੰਜਾਬ ਪੁਲਿਸ ਦੀਆਂ ਨੇ, ਉਹਨਾਂ ਦੇ ਵਿੱਚ ਸਾਡੇ ਕਈ ਜਿਹੜੇ ਖਿਡਾਰੀ, ਮੇਰਾ ਖਿਆਲ ਆ ਕਿ ਚਾਰ ਪੰਜ ਜਿਹੜੇ ਖਿਡਾਰੀ ਆ ਉਹ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋ ਚੁੱਕੇ ਆ ਔਰ ਫੌਜ ਵਿੱਚ ਵੀ ਭਰਤੀ ਹੋਏ ਹੋਏ ਆ। ਸੋ ਇਹ ਬਹੁਤ ਜ਼ਰੂਰੀ ਆ, ਖੇਡਾਂ ਰੂਹ ਦੀ ਖੁਰਾਕ ਹੈ ਸਾਰਿਆਂ ਦੀਆਂ। ਪਿੱਛੇ ਬਜ਼ੁਰਗਾਂ ਤੋਂ ਵੀ ਚੱਲੀਆਂ ਆਉਣੀਆਂ ਅਤੇ ਹੁਣ ਵੀ ਇਸੇ ਤਰ੍ਹਾਂ ਹੀ ਸਾਡਾ ਫਰਜ਼ ਬਣਦਾ, ਅੱਜ ਦੀ ਨੌਜਵਾਨ ਪੀੜ੍ਹੀ ਦਾ ਵੀ ਔਰ ਸਾਡਾ ਵੀ, ਵੀ ਇਹ ਖੇਡਾਂ ਜਿਹੜੀਆਂ ਆ ਹਰ ਸਾਲ ਹੁੰਦੀਆਂ ਰਹਿਣ ਔਰ ਬਹੁਤ ਵੱਡਾ ਸਹਿਯੋਗ ਆ ਸਾਨੂੰ ਨਗਰ ਨਿਵਾਸੀ ਔਰ ਐਨ ਆਰ ਆਈ ਵੀਰਾਂ ਦਾ।
ਬਾਬਾ ਪਿੰਡ ਸੋਨਾ ਤੋਂ ਅਤੇ ਇਹ ਜਿਹੜਾ ਖੇਡ ਮੇਲਾ ਕਰਵਾਇਆ ਗਿਆ, ਇਹ ਬਾਹਰਲੇ ਐਨ ਆਰ I ਭਰਾਵਾਂ ਦੇ ਸਹਿਯੋਗ ਨਾਲ ਅਤੇ ਅਤੇ ਸਰਪੰਚ ਸਿਮਰਨਜੀਤ ਕੌਰ ਜੋ ਜੌਹਲ ਦੀ ਰਹਿਨੁਮਾਈ ਅਤੇ ਪੰਚਾਇਤ ਦੀ ਰਹਿਨੁਮਾਈ ਦੇ ਅੰਦਰ ਹੋਇਆ ਅਤੇ ਇਹ ਬਹੁਤ ਵਧੀਆ ਫੁੱਟਬਾਲ ਦਾ ਮੈਚ ਇਹਦੇ ਵਿੱਚ ਲਾਇਆ ਗਿਆ। ਲੰਗਰ ਪਾਣੀ ਦੀ ਬਾਹਰੋਂ ਸੇਵਾ ਬਹੁਤ ਵਧੀਆ ਹੋਈ ਆ ਅਤੇ ਸਾਰੇ ਪਲੇਅਰ ਵੀ ਬਹੁਤ ਵਧੀਆ ਅਤੇ ਢੰਗ ਨਾਲ ਖੇਡੇ ਗਏ ਆ। ਅਸੀਂ ਸਾਰੇ ਆਏ ਮਹਿਮਾਨਾਂ ਦਾ, ਫੁੱਟਬਾਲ ਟੀਮਾਂ ਆਈਆਂ ਦਾ, ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਰਦਾਰ ਗੁਰਪਾਲ ਸਿੰਘ ਜੌਹਲ ਅਤੇ ਗੁਰਬਾਜ ਸਿੰਘ ਜੌਹਲ, ਦੀਦਾਰ ਸਿੰਘ ਅਤੇ ਸਾਡੇ ਪਿੰਡ ਦੇ ਪੰਚ ਸਰਪੰਚ ਰਹੇ ਨੇ ਅਤੇ ਸੁਖਦੇਵ ਸਿੰਘ ਸੁੱਖਾ ਅਤੇ ਹਰਸ਼ਦੀਪ ਸਿੰਘ ਅਤੇ ਬਾਕੀ ਹੋਰ ਸਾਰੇ ਨਗਰ ਦਾ, ਸਮੂਹ ਨਗਰ ਦਾ ਅਸੀਂ ਬਹੁਤੋਂ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇੰਨਾ ਸਨਮਾਨ ਬਖਸ਼ਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਸਾਰਿਆਂ ਤੋਂ ਪਹਿਲਾਂ ਸਤਿ ਸ੍ਰੀ ਅਕਾਲ। ਸੋਨਾ ਪਿੰਡ ਹੈ, ਵੱਡੀ ਰੌਣਕ ਜਿਹੜੀ ਲੱਗੀ ਹੋਈ ਹੈ, ਬੱਚਿਆਂ ਦੇ ਮੈਚ ਹੈ। ਪਹਿਲੇ ਦਿਨ ਤੋਂ ਜਿਹੜੇ ਵੱਡੀਆਂ ਰੌਣਕਾਂ ਲੱਗੀਆਂ, ਵਿਆਹ ਜਿੰਨਾ ਚਾਅ ਜਿਹੜਾ ਚੜ੍ਹਿਆ ਹੋਇਆ, ਤੁਸੀਂ ਦੇਖ ਸਕਦੇ ਹੋ ਆਲੇ ਦੁਆਲੇ ਜਿਹੜਾ ਰਸ਼ ਹੈ, ਇਹ ਦੱਸਦਾ ਕਿ ਹਾਂ ਵੀ ਜਿਹੜੇ ਪਿੰਡ ਵਾਲੇ ਬੱਚਿਆਂ ਦੇ ਉਤਸ਼ਾਹ ਹੈ। ਚੰਗੀ ਗੱਲ, ਬਹੁਤ ਚੰਗਾ ਲੱਗਦਾ ਜਦੋਂ ਅਸੀਂ ਪਿੰਡਾਂ ਦੇ ਵਿੱਚ ਆਈਦਾ ਕਿ ਜਿਹੜੇ ਨੌਜਵਾਨ ਬੱਚੇ ਆ ਨਸ਼ਿਆਂ ਤੋਂ ਦੂਰ ਹੈ, ਇਹਨਾਂ ਖੇਡਾਂ ਨਾਲ ਜੁੜੇ ਹੋਏ ਹੈ। ਅਸੀਂ ਇਹੀ ਉਮੀਦ ਕਰਦੇ ਹਾਂ ਪੂਰੇ ਪੰਜਾਬ ਦੇ ਵਿੱਚ ਸਾਰੇ ਇੱਕ ਪਿੰਡਾਂ ਦੇ ਵਿੱਚ ਇੱਦਾਂ ਹੀ ਵੱਡੇ ਵੱਡੇ ਖੇਡ ਮੇਲੇ ਹੋਣ, ਸਾਡੇ ਨੌਜਵਾਨ ਇਹਨਾਂ ਖੇਡ ਮੇਲਿਆਂ ਵਿੱਚ ਆਪਣਾ ਆਪਣਾ ਯੋਗਦਾਨ ਪਾਉਣ ਤੇ ਸਾਡਾ ਜਿਹੜਾ ਪੰਜਾਬ ਹੈ ਨਸ਼ੇ ਤੋਂ ਮੁਕਤ ਹੋਵੇ।
ਅੱਛਾ ਜੀ, ਤੁਹਾਡੇ ਪਿੰਡ ਟੂਰਨਾਮੈਂਟ ਹੋ ਰਿਹਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਠੀਕ ਹੈ ਜੀ, ਬਹੁਤ ਖੁਸ਼ੀ ਦੀ ਗੱਲ ਹੈ, ਨਿਆਣਿਆਂ ਨੂੰ ਉਤਸ਼ਾਹ ਹੁੰਦਾ ਜੀ, ਬੱਚੇ ਨਸ਼ੇ ਪਾਣੀ ਤੋਂ ਬਚੇ ਰਹੂਗੇ। ਬਹੁਤ ਬਹੁਤ ਧੰਨਵਾਦ।
ਅੱਛਾ, ਬੋਲੋ। ਸਤਿ ਸ਼੍ਰੀ ਅਕਾਲ ਜੀ, ਟੂਰਨਾਮੈਂਟ ਹੋ ਰਹੇ ਨੇ, ਕੀ ਕਹਿਣਾ ਚਾਹੁੰਦੇ ਜੀ?
ਬਹੁਤ ਖੁਸ਼ੀ ਦੀ ਗੱਲ ਆ ਜੀ। ਹਰ ਸਾਲ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਵਾਸਤੇ ਪਿੰਡ ਦੀ ਪੰਚਾਇਤ ਵੱਲੋਂ ਬਹੁਤ ਸ਼ਲਾਘਾਯੋਗ ਉਪਰਾਲਾ ਕੀਤਾ ਜਾ ਰਿਹਾ। ਸੋ ਅਸੀਂ ਬਹੁਤ ਸਾਰੇ ਧੰਨਵਾਦੀ ਹਾਂ ਇਹਨਾਂ ਦੇ ਸਾਰਿਆਂ ਦੇ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਇਹ ਰੰਗਲਾ ਪੰਜਾਬ ਸਾਰੇ ਪਿੰਡ ਸੋਨਾ ਤੇ ਬਾਹਰਲੇ ਵਾਸੀਆਂ ਨੂੰ ਦਿਖ ਰਿਹਾ ਹੈ, ਇਹ ਜੋ ਅੱਜ ਟੂਰਨਾਮੈਂਟ ਹੋ ਰਿਹਾ, ਇਹ ਅਠਾਈਵਾਂ ਟੂਰਨਾਮੈਂਟ ਗੁਰੂ ਅੰਗਦ ਦੇਵ ਜੀ ਦੇ ਸਮਰਪਿਤ ਹੋ ਰਿਹਾ। ਇਸ ਟੂਰਨਾਮੈਂਟ ਦੇ ਵਿੱਚ ਜੋ ਐਨ ਆਰ I ਬਾਹਰਲੇ ਬੰਦਿਆਂ ਨੇ ਇਹੋ ਜਿਹਾ ਸਹਿਯੋਗ ਦਿੱਤਾ, ਜਿੱਦਾਂ ਘਰ ਦੇ ਵਿੱਚ ਕੋਈ ਕਿਸੇ ਕਿਸਮ ਦੀ ਖੁਸ਼ੀ ਆਈ ਹੁੰਦੀ ਆ। ਇਹ ਖੁਸ਼ੀ ਵੀ ਇਸ ਤਰ੍ਹਾਂ ਆਈ ਆ ਜਿਸ ਤਰ੍ਹਾਂ ਅੱਜ ਕੱਲ੍ਹ ਪੰਚਾਇਤਾਂ ਤਾਂ ਆਈਆਂ ਗਈਆਂ, ਚਲ ਗਈਆਂ, ਆ ਗਈਆਂ, ਉਹ ਤਾਂ ਚੱਲੀ ਜਾਂਦਾ। ਆ ਜੋ ਹੁਣ ਫਿਲਹਾਲ ਨਵੀਂ ਪੰਚਾਇਤ ਆਈ ਆ, ਇਹ ਇੱਕ ਨਵਾਂ ਸੁਪਨਾ ਆਇਆ ਆ। ਇਹ ਸੁਪਨੇ ਦੇ ਮੁਤਾਬਕ ਅੱਜ ਕੱਲ੍ਹ ਇੱਕ ਟੈਲੀਫੋਨ 'ਤੇ ਹੀ ਕਾਫੀ ਪੈਸਾ ਇਕੱਠਾ ਹੋ ਕੇ ਇਹ ਅਠਾਈਵਾਂ ਟੂਰਨਾਮੈਂਟ ਪਿੰਡ ਸੋਨੇ ਦੇ ਵਿੱਚ ਹੁੰਮ ਹੁਮਾ ਕੇ ਪੁੱਜ।
ਦੇ ਵਿੱਚ ਜਿਹੜੇ ਚੱਲ ਰਹੇ ਟੂਰਨਾਮੈਂਟ ਦੇ ਵਿੱਚ ਇੱਕ ਪਾਸੇ ਪਿੰਡ ਸੋਨਾ ਦੀ ਟੀਮ ਤੇ ਦੂਸਰੇ ਪਾਸੇ ਬਰਨਾਲਾ ਕਲਾਂ ਦਾ ਸੈਮੀਫਾਈਨਲ ਮੈਚ ਚੱਲ ਰਿਹਾ। ਬੜੇ ਤਕੜੇ ਮੈਚ ਚੱਲਦੇ ਆ। ਇਸ ਮੈਚ ਦੇ ਵਿੱਚ ਇਹਨਾਂ ਦੇ ਜੋ ਮੁੱਖ ਮਹਿਮਾਨ ਹੋਣਗੇ, ਉਹ ਸ੍ਰੀ ਜੈ ਕਿਸ਼ਨ ਸਿੰਘ ਜੀ ਰੋੜੀ ਸਾਹਿਬ, ਸਾਡੇ ਡਿਪਟੀ ਸਪੀਕਰ ਸਾਹਿਬ, ਤੇ ਸਾਡੇ ਨਵੇਂ ਸ਼ਹਿਰ ਤੋਂ ਮੰਡੀ ਬੋਰਡ ਦੇ ਚੇਅਰਮੈਨ ਗਗਨ ਅਗਨੀਹੋਤਰੀ ਜੀ, ਉਹ ਵੀ ਪਹੁੰਚਣਗੇ। ਪ੍ਰਧਾਨ ਜੀ ਨੇ ਪਹੁੰਚਣਾ ਸੀ, ਉਹਨਾਂ ਨੂੰ ਕੋਈ ਦੀਪ ਜ਼ਰੂਰੀ ਜੀ ਮੈਂ ਖਾਤਰ ਦਿੱਲੀ ਜਾਣਾ ਪੈ ਗਿਆ ਵੋਟਾਂ ਦੇ, ਇਸ ਕਰਕੇ ਉਹ ਨਹੀਂ ਆ ਸਕੇ। ਬੜਾ ਸੋਨੇ ਦੇ ਵਿੱਚ ਇਹ ਬਹੁਤ ਦਿਲ ਖਿੱਚਵਾਂ ਮੁਕਾਬਲੇ ਚੱਲ ਰਹੇ ਆ ਔਰ ਨਵੀਂ ਪੰਚਾਇਤ ਦੇ ਸਹਿਯੋਗ ਦੇ ਨਾਲ ਔਰ ਐਨ ਆਰ ਵੀਰਾਂ ਦੇ ਭਾਈਆਂ ਦੇ ਸਹਿਯੋਗ ਦੇ ਨਾਲ, ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਬੜਾ ਤਕੜਾ ਪੰਜ ਛੇ ਰੋਜ਼ ਤੋਂ ਚੱਲ ਰਿਹਾ ਪ੍ਰੋਗਰਾਮ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਵਧਾਈਆਂ ਸਾਰੇ ਨਗਰ ਨਿਵਾਸੀਆਂ ਵੱਲੋਂ, ਸਾਰੇ ਇਲਾਕੇ ਦੇ ਪਤਵੰਤੇ ਸੱਜਣਾਂ ਨੂੰ, ਜਿੱਥੇ ਜਿੱਥੇ ਆਵਾਜ਼ ਪਹੁੰਚਦੀ ਆ ਉੱਥੇ ਉੱਥੇ ਤੱਕ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਧੰਨਵਾਦ। ਜੈ ਹਿੰਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਘਰ ਵਿੱਚ ਫਸਟ ਆਇਆ ਮੁੰਡਾ। ਅਗਲਾ ਨਿਸ਼ਾਨ ਸੈਕੰਡ ਉਹ ਵੀ ਲੈ ਲਵੇ ਆਪਣਾ ਵਾਰ ਸਕੂਲ ਤੋਂ। ਲੜਕੀਆਂ ਵਿੱਚ ਅਨੀਤਾ ਫਸਟ ਆਈ ਆ, ਇਹ ਵੀ ਮਿਡਲ ਸਕੂਲ ਤੋਂ ਨੇ।
ਨਹੀਂ, ਉਹ ਕੁੜੀ ਉਹ ਫਸਟ ਆਈ ਸੀ, ਇਹ ਫਸਟ ਆਈ ਹੈ।
ਅਨੀਤਾ, ਅਨੀਤਾ ਮੇਰੇ ਫਸਟ ਆਈ ਹੈ ਨਾ।
ਪਰ ਉਹ ਬੱਚਾ ਥੋੜਾ ਫੀਲ ਹੁੰਦਾ ਨਾ।
ਔਰ ਪ੍ਰਾਇਮਰੀ ਵਿੱਚ ਪਵਨ ਕੁਮਾਰ ਫਸਟ ਆਇਆ।
ਫੈਜ਼ਾਨ, ਫੈਜ਼ਾਨ ਅਹਿਮਦ, ਫੈਜ਼ਾਨ ਅਹਿਮਦ,
ਪਹਿਚਾਨ
ਫੈਜ਼ਾਨ, ਫੈਜ਼ਾਨ।
ਫੈਜ਼ਾਨ ਅਹਿਮਦ, ਉਹ ਵੀ ਸੈਕੰਡ ਆਇਆ।
ਨਹੀਂ, ਇਹ ਸਾਰੇ ਫਸਟ ਵਾਲੇ, ਸਾਰੇ ਫਸਟ ਹੀ ਕੱਢਣੇ, ਚਾਰੇ ਹੀ ਫਸਟ।
ਫਸਟ ਵਾਲੇ, ਠੀਕ ਹੈ ਜੀ। ਔਰ ਅਗਲੇ ਪ੍ਰਾਇਮਰੀ ਵਾਲੇ ਮੈਡਮ ਦੋ ਬੱਚੇ, ਰੋਸ਼ਨੀ,
ਰੋਸ਼ਨੀ, ਨੇਹਾ, ਇਸ ਤੋਂ ਨੇਹਾ,
ਮੂਵ ਜੋ ਵੀ ਉਧਰ ਖਿਡਾਰੀ ਨੂੰ ਕੁਛ ਹੋਇਆ, ਮੂਵ ਦਿਓ।
ਨੇਹਾ,
ਨੇਹਾ, ਅਗਲਾ ਪ੍ਰਾਈਜ਼ ਨੇਹਾ ਦਾ।
ਆ ਦੇਖਿਓ ਜੀ।
ਇਹ ਸਾਡੇ ਸਭ ਪਿਆਰ ਕਰਦੇ ਨੇ ਔਰ ਬਹੁਤ ਬਹੁਤ ਧੰਨਵਾਦ ਇਹਨਾਂ ਦਾ।
ਠੀਕ ਹੈ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਹੈ ਜੀ?
ਸੋਹਣਾ ਮੁਕਾਬਲਾ ਮੇਰੇ ਮਿੱਤਰੋ ਪੂਰਾ ਜਾ ਰਿਹਾ ਹੈ। ਦੁਆਵਾਂ ਹੈ, ਚਰਚੇ ਹੋਣਗੇ ਮੇਰੇ ਮਿੱਤਰੋ।
ਠੀਕ ਹੈ।
ਪ੍ਰੈਸ ਰਿਪੋਰਟਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਲਾਈਵ ਦਿਖਾ ਲਿਆ। ਜੇ ਆਪਣਾ ਕੈਨੇਡਾ ਅਮਰੀਕਾ ਦੇ ਵਿੱਚ ਚੱਲਦਾ, ਇਹ ਸਾਡੇ ਇਲਾਕੇ ਦੇ ਗੱਡਵੇਂ ਪ੍ਰੈਸ ਰਿਪੋਰਟਰ ਹੈ। ਮੈਂ ਪੰਜਾਬੀ ਚ ਕਹਿੰਦਾ ਹੁਣਾ ਵੀ ਗੱਡਵੇਂ ਪ੍ਰੈਸ ਰਿਪੋਰਟਰ ਰਕੜਾ ਢਾਹਾਂ ਤੋਂ ਆ ਕੇ ਇਹਨੇ ਜਨਾਬ ਕਹਿੰਦੇ ਡੇਰੇ ਲਾਇਆ।
Thank you ਜੀ। ਹੋਰ ਠੀਕ ਹੈ।
ਲਓ ਜੀ, ਬਾਤ ਦੇ ਪਰਦੇਸੀ ਸਾਹਿਬ ਕਹਿੰਦੇ ਨਸ਼ਿਆਂ 'ਚ ਜਿੰਦ ਰੁਲ ਗਈ, ਸਾਡਾ ਸਰੀਰ ਹੁਣ ਜਾਵੇ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀਰਾਂ ਦਾ, ਜਿਨ੍ਹਾਂ ਨੇ ਮੇਰੇ ਮਿੱਤਰੋ ਇਹਨਾਂ ਬੱਚਿਆਂ ਦੀ ਹੌਸਲਾ ਅਫਜ਼ਾਈ ਕਰਨ ਲਈ ਜਿਹੜੀਆਂ ਘੜੀਆਂ ਭੇਜੀਆਂ। ਘੜੀ ਚੰਗਾ ਮਾੜਾ ਸਮਾਂ ਦੱਸਦੀ ਰਹਿੰਦੀ ਹੈ ਮੇਰੇ ਮਿੱਤਰੋ। ਜਦੋਂ ਬੰਦੇ ਦਾ ਮਾੜਾ ਸਮਾਂ ਆਉਂਦਾ ਹੈ, ਫਿਰ ਕੋਈ ਨਹੀਂ ਨਾਲ ਖੜਦਾ ਹੈ। ਜਦੋਂ ਚੰਗਾ ਸਮਾਂ ਆਉਂਦਾ, ਘੜੀ ਵੀ ਫੇਰ ਵੀ ਪੁੱਛ ਪੁੱਛ ਕੇ ਚੱਲਦੀ ਹੈ ਕਿ ਚੱਲੀਏ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।